ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰੌਣੀ ਗੁਰਦਰਾ ਪ੍ਰਬੰਧ ਕਮੇਟੀ ਸਿੱਖਾਂ ਦੀ ਇੱਕ ਚੁਣੀ ਹੋਈ ਜਮਾਤ ਉਹਦੀ ਅੰਤਰ ਕਮੇਟੀ ਦੀ ਜੋ ਅੱਜ ਮੀਟਿੰਗ ਹੋਈ ਆ ਉਸ ਦੇ ਵਿੱਚ ਬਹੁਤ ਵੱਟੇ ਪੰਥਕ ਮਸਲੇ ਵਿਚਾਰੇ ਗਏ ਜਿਸ ਗੱਲ ਬਾਰੇ ਆਵਾਮ ਦੇ ਅੰਦਰ ਕਈ ਤਰ੍ਹਾਂ ਦੀਆਂ ਵਿਚਾਰਾਂ ਸੀ ਉਹਨਾਂ ਵਿਚਾਰਾਂ ਤੇ ਫੁੱਲ ਚੜਾਉਂਦਿਆਂ ਹੋਇਆਂ ਜੋ ਤਖਤ ਸਹਿਬਾਨ ਦੇ ਜਗਦਰ ਸਾਹਿਬ ਬਾਰੇ ਜੋ ਫੈਸਲੇ ਲਏ ਗਏ ਉਹ ਫੈਸਲੇ ਦੇ ਵਿੱਚ ਜੋ ਭਾਈ ਕੁਲਦੀਪ ਸਿੰਘ ਜੀ ਗੜਗੜ ਜਿਹੜੇ ਕਿ ਇੱਕ ਚੰਗੇ ਉੱਗੇ ਵਿਦਵਾਨ ਨੇ ਤੇ ਇਤਿਹਾਸ ਗੁਰਬਾਣੀ ਦੇ ਗਿਆਤਾ ਨੇ ਅਤੇ ਹੋਰ ਪੰਥਕ ਸੇਵਾਵਾਂ ਤੇ ਖਾਸ ਤੌਰ ਤੇ ਜਿਹੜੇ ਅਨਾਥ ਬੱਚੇ ਆ ਉਹਨਾਂ ਦੇ ਲਈ ਉਹ ਆਪਣੀਆਂ ਸੰਸਥਾਵਾਂ ਚਲਾ ਰਹੇ ਨੇ ਬੜੇ ਲੰਬੇ ਸਮੇਂ ਤੋਂ ਉਹਨਾਂ ਨੂੰ ਜਿਹੜਾ ਕਿ ਜਥੇਦਾਰ ਕੇਸਗੜ੍ਹ ਸਾਹਿਬ ਨਾਲ ਕਾਰਜਕਾਰੀ ਜਥੇਦਾਰ ਕਾਲਤਖਬ ਲਾਇਆ ਗਿਆ ਉਹਨਾਂ ਦੇ ਨਾਲ ਹੀ ਬਾਬਾ ਟੇਕ ਸਿੰਘ ਧਨੋਲਾ ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਪੰਥ ਦੀ ਜਮਾਤ ਦੇ ਅੰਦਰ ਵੱਡੀਆਂ ਸੇਵਾਵਾਂ ਕਰ ਰਹੇ ਨੇ ਸੰਤ ਮਹਾਪੁਰਸ਼ ਨੇ ਤੇ ਉਹ ਮਸਤੂਆਣਾ ਸਾਹਿਬ ਜਿਹੜੀ ਇਹ ਸਸਤਾ ਵਾ ਉਹਦੇ ਵਿੱਚ ਵੱਡਾ ਰਤਬਾ ਉਹਨਾਂ ਨੂੰ ਮਿਲਿਆ ਹੋਇਆ ਤੇ ਉਹ ਬੜੇ ਪੰਥਕ ਸੇਵਾਦਾਰ ਨੇ ਉਹਨਾਂ ਨੂੰ ਤਖਤਰੀ ਦੰਮਵਾ ਸਾਹਿਬ ਦੇ ਜਹਦਾਦਾਰ ਦੇ ਤੌਰ ਤੇ ਲਾਇਆ ਗਿਆ ਸੋ ਅਸੀਂ ਸਿਕਸਟੂਡੈਂਟ ਫੈਡਰੇਸ਼ਨ ਵੱਲੋਂ ਜਹਦਾਦ ਸਾਹਿਬਾਨ ਉਹਨਾਂ ਦਾ ਜਿੱਥੇ ਸਤਕਾਰ ਹੈ ਉਹਨਾਂ ਦਾ ਜਿੱਥੇ ਸਨਮਾਨ ਹੈ ਉਹਨਾਂ ਦਾ ਅਸੀਂ ਸਵਾਗਤ ਵੀ ਕਰਦੇ ਆਂ ਤੇ ਦੂਸਰੇ ਪਾਸੇ ਜਿਹੜੇ ਸਿੰਘ ਸਹਬਾਨ ਨੇ ਸੇਵਾ ਨਿਭਾਈ ਆ ਭਾਵੇਂ ਕਿ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਇਸ ਮੌਕੇ ਤੇ ਜੋ ਪੰਥ ਦੇ ਵਿਖੜਾ ਸਮਾ ਆਇਆ ਜੋ ਵਿਵਾਦ ਪੈਦਾ ਹੋਏ ਉਹਨਾਂ ਨੂੰ ਸਮੇਂ ਸਿਰ ਸੁਲਝਾਉਣਾ ਬਣਦਾ ਸੀ ਚਲੋ ਉਹ ਨਹੀਂ ਹੋ ਸਕਿਆ ਅਸੀਂ ਆਸ ਕਰਦੇ ਹਾਂ ਕਿ ਆ ਜਿਹੜੇ ਹੁਣ ਜਥੇਦਾਰ ਆਏ ਨੇ ਸੂਚੀ ਕੌਮ ਇਕਜਟ ਹੋ ਕੇ ਜਥੇਦਾਰ ਸਾਹਿਬ ਤੋਂ ਅਸੀਂ ਆਸ ਕਰਦੇ ਹਾਂ ਕਿ ਇਹ ਪੰਥ ਦੀ ਜਮਾਤ ਨੂੰ ਹੋਰ ਉੱਚਾ ਚੁੱਕਣਗੇ ਅਕਾਲ ਤਖਤ ਸਾਹਿਬ ਦੇ ਉਸ ਮਾਨ ਸਨਮਾਨ ਨੂੰ ਉਸੇ ਤਰ੍ਹਾਂ ਬਹਾਲ ਕਰਨਗੇ ਉਸ ਤੋਂ ਵੀ ਵੱਡਾ ਕਰਨਗੇ ਤੇ ਛਰੌਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੇ ਅਕਾਲੀ ਦਲ ਤੇ ਅਕਾਲ ਤਖਤ ਸਾਹਿਬ ਦੇ ਵਿੱਚ ਇੱਕ ਸੁਮੇਲ ਕਰਕੇ ਸਾਡੇ ਕੌਮ ਤੇ ਆ ਰਹੀਆਂ ਚੁਣੌਤੀਆਂ ਨੂੰ ਜਿਹੜਾ ਕੀ ਕੌਮ ਨੂੰ ਇੱਕਜੁੱਟ ਕਰਨਗੇ ਸੋ ਇਸ ਜਹਦਰ ਸਹਿਬਾਨ ਦਾ ਅਸੀਂ ਜਿੱਥੇ ਸਤਿਕਾਰ ਕਰਦੇ ਆ ਉਹਨਾਂ ਦਾ ਸਨਮਾਨ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ